ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ My lifestyle ਤੇ। ਅੱਜ ਆਪਾਂ ਬਣਾ ਰਹੇ ਹਾਂ ਪੰਜਾਬੀਆਂ ਦੀ ਪਹਿਲੀ ਪਸੰਦ ਸਰੋਂ ਦਾ ਸਾਗ। ਇੱਥੇ ਆਪਾਂ ਸਾਰੀਆਂ ਚੀਜ਼ਾਂ ਕਿ ਮੇਥੇ, ਪਾਲਕ, ਸਰੋਂ ਦੇ ਸਾਗ ਨੂੰ ਚੰਗੀ ਤਰ੍ਹਾਂ ਸਮਾਰ ਕੇ ਧੋ ਕੇ ਰੱਖ ਲਿਆ ਸੀਗਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪਤੀਲੇ ਦੇ ਵਿੱਚ ਇੱਕ ਲੀਟਰ ਪਾਣੀ ਪਾ ਕੇ ਆਪਾਂ ਇਹਨੂੰ ਗਰਮ ਹੋਣੀ ਰੱਖਤਾ ਤੇ ਅੱਧੀ ਕੜਛੀ ਮੈਂ ਇੱਥੇ ਪਾਇਆ ਨਮਕ, ਜੋ ਕਿ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਇੱਥੇ ਮੈਂ ਦੋ ਤੋਂ ਤਿੰਨ ਪਿਆਜ਼ ਤੇ ਦੋ ਤੋਂ ਤਿੰਨ ਗੱਠੇ ਲਸਣ ਦੇ ਨੇ, ਜੋ ਆਪਾਂ ਇਹਨਾਂ ਨੂੰ ਪਹਿਲਾਂ ਹੀ ਪਾ ਦੇਣੇ ਨੇ। ਇਸ ਤਰੀਕੇ ਨਾਲ ਆਪਾਂ ਸਾਗ ਬਣਾਵਾਂਗੇ ਤਾਂ ਆਪਣਾ ਕਦੇ ਵੀ ਸਾਗ ਖਾ ਕੇ ਤੇਜ਼ਾਬ ਨਹੀਂ ਬਣੂਗਾ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਅੱਗ ਜਾਲ ਦਾਂਗੇ ਤੇ ਪਾਣੀ ਆਪਣਾ ਰਿੱਝਣ ਲੱਗ ਜੂ। ਇੱਧਰ ਆਪਾਂ ਸਾਗ ਨੂੰ ਮਸ਼ੀਨ ਦੀ ਹੈਲਪ ਦੇ ਨਾਲ ਕੱਟ ਕਰ ਲੈਂਦੇ ਹਾਂ। ਜੇਕਰ ਤੁਸੀਂ ਵੀ ਸਾਗ ਖਾਣਾ ਪਸੰਦ ਕਰਦੇ ਹੋ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਤਰ੍ਹਾਂ ਕੱਟਦੇ ਹੋਏ ਆਪਾਂ ਨਾਲ ਹੀ ਨਾਲ ਸਾਗ ਨੂੰ ਪਤੀਲੇ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਈ ਜਾਵਾਂਗੇ ਤੇ ਥੋੜ੍ਹਾ ਥੋੜ੍ਹਾ ਹੀ ਪਾਉਣ ਤੋਂ ਬਾਅਦ ਆਪਣਾ ਨਾਲ ਦੀ ਨਾਲ ਆਪਣਾ ਸਾਗ ਜਿਹੜਾ ਰਿੱਝਣ ਲੱਗ ਜੂਗਾ। ਲਓ ਜੀ, ਹੁਣ ਆਪਾਂ ਇਸ ਤਰੀਕੇ ਨਾਲ ਪਾ ਦੇਵਾਂਗੇ ਆਪਣੇ ਸਾਗ ਨੂੰ ਪਤੀਲੇ ਦੇ ਵਿੱਚ ਤੇ ਨਾਲ ਆਪਾਂ ਘੋਟਣੇ ਨਾਲ ਇਹਨੂੰ ਦੱਬਦੇ ਹੋਏ ਪੂਰੇ ਨੂੰ ਪਾ ਦਿੰਦੇ ਹਾਂ, ਕਿਉਂਕਿ ਚੁੱਲ੍ਹੇ 'ਤੇ ਬਣਿਆ ਹੋਇਆ ਸਾਗ ਬਹੁਤ ਹੀ ਟੇਸਟੀ ਬਣਦਾ। ਲਓ ਜੀ, ਹੁਣ ਆਪਾਂ ਰਝਾਉਣ ਦੇ ਲਈ ਸਾਗ ਨੂੰ ਇਸ ਤਰੀਕੇ ਨਾਲ ਢੱਕਣ ਰੱਖਣਾ ਕਿ ਜਿਹੜੀ ਥੋੜ੍ਹੀ ਜਿਹੀ ਸਾਈਡ ਤੋਂ ਆਪਾਂ ਨੇ ਇਹਨੂੰ ਪੂਰੀ ਤਰ੍ਹਾਂ ਨਹੀਂ ਢੱਕਣਾ। ਇਸ ਤਰੀਕੇ ਨਾਲ ਜਿਹੜਾ ਇਹਦਾ ਕੜਤਣ ਆ ਉਹ ਬਾਹਰ ਚਲੀ ਜਾਂਦੀ ਆ ਤੇ ਆਪਣਾ ਸਾਗ ਆ ਜਿਹੜਾ ਬਹੁਤ ਹੀ ਟੇਸਟੀ ਤੇ ਬਿਨਾਂ ਤੇਜ਼ਾਬ ਤੋਂ ਬਣਦਾ। ਜੇਕਰ ਹੁਣ ਆਪਾਂ ਨੇ ਪਾਣੀ ਪਾਉਣਾ ਦੁਬਾਰੇ, ਆਪਾਂ ਇਸ ਤਰੀਕੇ ਨਾਲ ਬਰਤਨ ਨੂੰ ਉੱਪਰ ਰੱਖ ਕੇ ਪਾਣੀ ਗਰਮ ਕਰਕੇ ਨਾਲ ਦੀ ਨਾਲ ਪਾ ਲੈਂਦੇ ਹਾਂ। ਦੋ ਤੋਂ ਤਿੰਨ ਵਾਰ ਇਸ ਤਰੀਕੇ ਨਾਲ ਮੈਂ ਇਹਦੇ ਵਿੱਚ ਪਾਣੀ ਪਾਇਆ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਰਿੱਝਿਆ। ਤੇ ਆਪਾਂ ਇੱਥੇ ਹਰੀਆਂ ਮਿਰਚਾਂ ਤੇ ਅਦਰਕ ਨੂੰ ਕੁੰਡੀ ਸੋਟੇ ਦੇ ਵਿੱਚ ਕੁੱਟ ਲੈਂਦੇ ਹਾਂ। ਹਰੀਆਂ ਮਿਰਚਾਂ ਦੇ ਨਾਲ ਸਾਗ ਆ ਜਿਹੜਾ ਬਹੁਤ ਹੀ ਟੇਸਟੀ ਬਣਦਾ। ਲਓ ਜੀ, ਅਦਰਕ ਅਤੇ ਹਰੀ ਮਿਰਚ ਪਾਉਣ ਤੋਂ ਬਾਅਦ ਆਪਾਂ ਹੁਣ ਸਾਗ ਦਾ ਜਿਹੜਾ ਪਾਣੀ ਆ ਪੂਰੀ ਤਰ੍ਹਾਂ ਨੂੰ ਖਤਮ ਕਰ ਲਾਂਗੇ ਰਝਾ ਕੇ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਮੱਕੀ ਦੇ ਆਟੇ ਦਾ ਆਲਣ ਤੇ ਆਪਣਾ ਸਾਗ ਆ ਜਿਹੜਾ ਬਹੁਤ ਹੀ ਵਧੀਆ ਬਣ ਜਾਊਗਾ। ਲਓ ਜੀ, ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਇਹਦਾ ਪਾਣੀ ਖਤਮ ਕਰਤਾ। ਹੁਣ ਆਪਾਂ ਇਹਦੇ ਵਿੱਚ ਆਲਣ ਪਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਪਾਣੀ ਬਿਲਕੁਲ ਇਹਦੇ ਵਿੱਚ ਖਤਮ ਹੋ ਚੁੱਕਿਆ। ਹੁਣ ਇਸ ਤਰੀਕੇ ਨਾਲ ਆਪਾਂ ਮੱਕੀ ਦੇ ਆਟੇ ਦਾ ਆਲਣ ਪਾ ਕੇ ਦਸ ਤੋਂ ਪੰਦਰਾਂ ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ।
ਲਓ ਜੀ, ਹੁਣ ਆਪਣੇ ਘੋਟਣ ਤੋਂ ਬਾਅਦ ਆਪਾਂ ਆਪਣੇ ਹਿਸਾਬ ਦੇ ਨਾਲ ਪਾਣੀ ਪਾ ਲਾਂਗੇ, ਆਪਾਂ ਨੂੰ ਕਿੰਨਾ ਕੁ ਆਪਾਂ ਪਤਲਾ ਜਾਂ ਗਾੜਾ ਖਾਂਦੇ ਹਾਂ। ਅਤੇ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਅੱਗ ਜਾਲ ਕੇ ਫਿਰ ਚੁੱਲ੍ਹੇ 'ਤੇ ਰੱਖ ਦਾਂਗੇ। ਦਸ ਤੋਂ ਪੰਦਰਾਂ ਮਿੰਟ ਤੱਕ ਇਹਨੂੰ ਪੂਰਾ ਰਝਾਵਾਂਗੇ। ਲਓ ਜੀ, ਆਪਣਾ ਸਾਗ ਬਹੁਤ ਹੀ ਵਧੀਆ ਬਣ ਕੇ ਮਲਾਈਦਾਰ ਤਿਆਰ ਆ। ਮੇਰੇ ਸਾਗ ਕਰਨ ਦਾ ਤਰੀਕਾ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।